ਫਿਰੋਜ਼ਪੁਰ ਦੇ ਨਾਲ ਵਗਦੇ ਸਤਲੁਜ ਦਰਿਆ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਵਿਖੇ ਮੌਜੂਦ ਆ, ਜਿੱਥੇ ਸਤਲੁਜ ਦਰਿਆ ਦੀ ਢਾਹ ਜਿਹੜੀ ਆ ਉਹ ਲੱਗ ਚੁੱਕੀ ਆ, ਤਾਂ ਕਾਫੀ ਜ਼ਮੀਨ ਜਿਹੜੀ ਆ ਉਹ ਸਤਲੁਜ ਦਰਿਆ ਨਾਲ ਵਹਾ ਕੇ ਜਿਹੜਾ ਲੈ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਇੱਧਰ ਮੈਂ ਅ, ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ। ਸਾਹਮਣੇ ਤਸਵੀਰ ਤੁਸੀਂ ਦੇਖੋਗੇ ਕਿ ਬਿਲਕੁਲ ਸਾਹਮਣੇ ਸਤਲੁਜ ਦੀ ਢਾਹ ਜਿਹੜੀ ਉਹ ਲੱਗੀ ਹੋਈ ਆ। ਤਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਕਾਫੀ ਜ਼ਮੀਨ ਜਿਹੜੀ ਆ, ਝੋਨਾ ਜਿਹੜਾ ਉਹ ਬੀਜਿਆ ਹੋਇਆ ਸੀਗਾ, ਤਾਂ ਕਾਫੀ ਜ਼ਮੀਨ ਸਤਲੁਜ ਦਰਿਆ ਜਿਹੜਾ ਉਹ ਅੰਦਰ ਲੈ ਗਿਆ। ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇੱਧਰ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਜਿਹੜਾ ਕਿੰਨਾ ਤੇਜ਼ ਚੱਲ ਰਿਹਾ। ਸਾਹਮਣੇ ਤਸਵੀਰ ਦੇਖੋਗੇ ਤਾਂ ਇਹ ਸਤਲੁਜ ਦਰਿਆ ਦੀਆਂ ਤਸਵੀਰਾਂ, ਬਿਲਕੁਲ ਅ, ਕੰਢੇ ਤੇ ਜਿਹੜਾ ਅਸੀਂ ਖੜੇ ਹੋਏ ਆ, ਤੇ ਅ, ਪਾਣੀ ਦਾ ਵਹਾਅ ਤੋਂ ਤੁਸੀਂ ਅ, ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵਹਾਅ ਜਿਹੜਾ ਉਹ ਤੇਜ਼ ਹੋਵੇਗਾ। ਤਾਂ ਇੱਧਰ ਅ, ਸਾਡੇ ਨਾਲ ਇੱਥੇ ਕੁਝ ਲੋਕ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਦਾ ਪਾਣੀ ਜਿਹੜਾ ਉਹ ਤੇਜ਼ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਤਲੁਜ ਦੀਆਂ ਤਸਵੀਰਾਂ। ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਨਾਮ ਕੀ ਤੁਹਾਡਾ?
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ ਜੀ, ਕੀ ਅ, ਪਰੇਸ਼ਾਨੀ ਆ ਰਹੀ ਆ ਤੇ ਕਦੋਂ ਦੀ ਢਾਹ ਲੱਗੀ ਹੋਈ ਆ?
ਇਹ ਢਾਹ ਨੂੰ ਦੋ ਤਿੰਨ ਦਿਨ ਹੋ ਗਏ ਜੀ, ਜ਼ਿਆਦਾ ਲੱਗੀ।
ਹੂੰ ਤਾਂ ਕਿੰਨੀ ਕੁ ਜ਼ਮੀਨ ਜਿਹੜੀ ਅ, ਦਰਿਆ ਨਾਲ ਲੈ ਗਿਆ?
ਇਹ ਦੋ ਤਿੰਨ ਕਨਾਲਾਂ ਜ਼ਮੀਨ ਹੈ ਕਿਹੜੀ ਹੁਣ ਤੱਕ ਦਸ ਪੰਦਰਾਂ ਕਰਮਾ ਹੀ ਰਹਿ ਗਈ ਕਿਹੜੀ ਬੰਨ ਤੇ ਲੱਗ ਗਏ, ਨਹੀਂ ਤਾਂ ਬਾਕੀ ਸਾਰੀ ਲੈ ਗਿਆ ਦਰਿਆ।
ਹੂੰ। ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦਾ ਵਹਾਅ ਕਿੰਨਾ ਕੁ ਹੈਗਾ ਇਸ ਟਾਈਮ?
ਪਾਣੀ ਦਾ ਵਹਾਅ ਇੱਥੇ ਬਹੁਤ ਜ਼ਿਆਦਾ ਹੈ ਜੀ।
ਹੂੰ
ਹਾਂ, ਇੱਥੇ ਤਾਂ ਪਾਣੀ ਦਾ ਬਹੁਤ ਜ਼ੋਰ ਜ਼ਿਆਦਾ ਇਸ ਪਾਸੇ, ਇੱਕ ਪਰਲੀ ਸਾਈਡ ਘੱਟ ਹੈ, ਇਹ ਬੰਨ ਵਾਲੇ ਪਾਸੇ ਨੂੰ ਜ਼ਿਆਦਾ।
ਹੂੰ
ਇਹ ਖਤਰਾ ਤਾਂ ਪੂਰਾ ਬਣਿਆ ਹੀ ਖੜਾ ਹੈ ਕੋਈ।
ਜੇ ਜੇ ਪਾਣੀ ਬੰਨ ਤੱਕ ਪਹੁੰਚਦਾ ਜਾਂ ਬੰਨ ਨੂੰ ਮਾਰ ਕਰਦਾ ਤਾਂ ਅੰਦਾਜ਼ਾ ਕਿੰਨੇ ਕੁ ਪਿੰਡ ਜਿਹੜੇ ਆ ਉਹ ਮਾਰ ਵਿੱਚ ਆਉਣਗੇ? ਕੀ ਫਿਰੋਜ਼ਪੁਰ ਸ਼ਹਿਰ ਨੂੰ ਵੀ ਨੁਕਸਾਨ ਹੋਵੇਗਾ?
ਉਹ ਫਿਰੋਜ਼ਪੁਰ ਨਕ- ਸ਼ਹਿਰ ਨੂੰ ਤਾਂ ਪਹਿਲਾਂ ਨੁਕਸਾਨ ਹੋਏਦਾ ਜੇ ਇਹ ਬੰਨ ਟੁੱਟਦਾ ਹੈ ਨਾ, ਤੇ ਫਿਰੋਜ਼ਪੁਰ ਤਾਂ ਲ- ਇੱਥੇ ਲੱਭਣਾ ਨਹੀਂ ਵੀ ਕਿੱਧਰ ਗਿਆ, ਇੰਨਾ ਨੀਵਾਂ ਹੈ।
ਹੂੰ ਹੂੰ ਹੂੰ। ਹੂੰ।
ਕਦੋਂ ਅੱਗੇ ਅਠਾਸੀ ਖਰੀ ਪਾਣੀ ਆਇਆ ਸੀ ਤੇ ਉਦੋਂ ਵੀ ਇਵੇਂ ਹੋਈ ਸੀ। ਫਿਰੋਜ਼ਪੁਰ ਵਾਲਾ ਬੰਨ ਨਾ ਕਿਹੜਾ, ਉਹ ਬਾਰਾਂ ਘੰਟੇ ਹੀ ਚੱਲਿਆ ਸੀ, ਉਦੋਂ ਬਾਅਦ ਟੁੱਟ ਗਿਆ ਸੀ।
ਹੂੰ।
ਕਿਉਂ ਇਹ ਪਾਣੀ ਸਾਰਾ ਮਾਰ ਚੱਲਦਾ, ਇਹ ਬੰਨ ਹੈ ਨਾ ਕਿਹੜਾ, ਇਹ ਬੰਨ ਪੱਕਾ ਹੈ। ਇਸ ਕਾਰਨ ਇਹ ਪਾਣੀ ਦੀ ਰੋਕ ਹੈ। ਪੱਥਰ ਪੁੱਥਰ ਲੱਗੇ ਨੇ, ਜੇ ਪੱਥਰ ਇਸ ਤਰ੍ਹਾਂ ਲੱਗ ਲਾਏ ਜਾਵਣ ਤੇ ਫਿਰ ਕੋਈ ਖਤਰਾ ਨਹੀਂ ਕਿ ਨੋਚਾ ਅੱਗੇ ਵੱਜੀਆਂ ਹੋਈਆਂ ਨੂੰ ਤੇ ਫਿਰ ਰੋਕ ਪੈ ਜਾਏਗੀ।
ਹੂੰ। ਕੋਈ ਪ੍ਰਸ਼ਾਸਨ ਅਧਿਕਾਰੀ ਹੁਣ ਤੱਕ ਆਇਆ ਇੱਥੇ ਕੋਈ?
ਕੋਈ ਨਹੀਂ ਆਇਆ ਜੀ, ਕੋਈ ਇੱਥੇ ਆਇਆ ਹੀ ਨਹੀਂ, ਕਿਸੇ ਆ ਕੇ ਵੇਖਿਆ ਨਹੀਂ ਵੀ ਕੀ ਬਣ ਰਿਹਾ ਕੀ ਨਹੀਂ।
ਹੂੰ। ਹੂੰ ਤੇ ਸਾਡੇ ਨਾਲ ਅ, ਪਿੰਡ ਦੇ ਸਰਪੰਚ ਮੌਜੂਦ ਆ। ਸਰਪੰਚ ਸਾਹਿਬ, ਅ, ਕਿੰਨਾ ਕੁ ਨੁਕਸਾਨ ਹੋਵੇਗਾ ਜੇ ਇਸ ਬੰਨ ਨੂੰ ਮਾਰ ਪੈਂਦੀ ਆ? ਤਾਂ ਪਿੰਡ ਦੀ ਗੱਲ ਕਰ ਲਈਏ, ਪਿੰਡ ਇੱਥੋਂ ਕਿੰਨੀ ਕੁ ਦੂਰ ਆ ਜਿਹੜਾ ਹਬੀਬ ਕੇ?
ਬਸਤੀ ਵੀ ਕੇ ਬਿਲਕੁਲ ਨਾਲ ਆ ਜੀ।
ਹੂੰ।
ਇੱਕ ਅੱਧਾ ਕਿਲੋਮੀਟਰ ਦੇ ਨਾਲ ਬੈਠਾ ਜੀ ਪਿੰਡ। ਪੈਂਤੀ ਚਾਲੀ ਪਿੰਡਾਂ ਨੂੰ ਨੁਕਸਾਨ ਪਹੁੰਚੇਗਾ ਇਸ ਚੀਜ਼ ਦਾ।
ਹੂੰ। ਹੂੰ।
ਕੋਈ ਪ੍ਰਸ਼ਾਸਨ ਗੱਲ ਹੀ ਨਹੀਂ ਸੁਣ ਰਿਹਾ।
ਹੂੰ।
ਕੋਈ ਮੁਲਾਜ਼ਮ ਇੱਥੇ ਆ ਕੇ ਗੇੜਾ ਨਹੀਂ ਮਾਰਦਾ, ਕੋਈ ਕੋਈ ਪੁੱਛ ਦੱਸ ਕੋਈ ਨਹੀਂ ਹੈਗੀ ਜੀ।
ਹੂੰ।
ਪਹਿਲਾਂ ਵੀ ਇਸ ਏਰੀਏ ਵਿੱਚੋਂ ਹੀ ਪਾਣੀ ਰਿਸਿਆ ਸੀਗਾ ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ ਸੀਗਾ?
ਜੀ ਜੀ, ਇੱਥੋਂ ਰਸਿਆ ਸੀ, ਇੱਥੋਂ ਲੱਗ ਗਏ ਬਿਲਕੁਲ ਬੰਨ ਦੇ ਨਾਲੋਂ ਹੀ।
ਹੂੰ
ਕੋਈ ਮੁਲਾਜ਼ਮ ਆ ਕੇ ਗੇੜਾ ਨਹੀਂ ਮਾਰਦਾ ਜੀ।
ਹੁਣ ਪਾਣੀ ਕਿਵੇਂ ਆ?
ਪਾਣੀ ਬਹੁਤ ਆ ਜੀ, ਇਧਰੋਂ ਤਾਂ ਵੱਢੀ ਜਾਂਦਾ ਬਸ।
ਹੂੰ
ਵੇਖੋ ਦੋ ਦਿਨ ਕੱਢੇ, ਤਿੰਨ ਦਿਨ ਕੱਢੇ, ਬੰਨ ਡਿੱਗ ਵੀ ਸਕਦਾ, ਡਿੱਗ ਵੀ ਸਕਦਾ।
ਡਿੱਗ ਵੀ ਸਕਦਾ, ਤਾਂ ਬਿਲਕੁਲ ਅ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਗਰ ਅ, ਸਮਾਂ ਰਹਿੰਦੇ ਇਸ ਬੰਨ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਾਫੀ ਨੁਕਸਾਨ ਜਿਹੜਾ ਉਹ ਹੋਵੇਗਾ, ਨਾਲ ਕਈ ਪਿੰਡ ਜਿਹੜੇ ਆ ਉਹ ਇਸ ਦੀ ਲਪੇਟ ਵਿੱਚ ਆ ਜਾਣਗੇ। ਤਾਂ ਅ, ਸ਼ਹਿਰ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਸ਼ਹਿਰ ਨੂੰ ਵੀ ਜਿਹੜਾ ਨੁਕਸਾਨ ਆ ਉਹ ਹੋਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਫਿਰੋਜ਼ਪੁਰ ਦੇ ਪਿੰਡ ਹਬੀਬਕੇ ਤੋਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਸਤਲੁਜ ਦਰਿਆ ਦੀ ਢਾਹ ਜਿਹੜੀ ਆ ਉਹ ਲੱਗ ਚੁੱਕੀ ਆ। ਸਾਹਮਣੇ ਤੁਸੀਂ ਦੇਖੋਗੇ ਕਾਫੀ ਝੋਨੇ ਦੀ ਫਸਲ ਜਿਹੜੀ ਆ ਉਹ ਅ, ਸਤਲੁਜ ਦਰਿਆ ਜਿਹੜਾ ਵਹਾ ਕੇ ਨਾਲ ਲੈ ਗਿਆ, ਤਾਂ ਪਾਣੀ ਕਾਫੀ ਤੇਜ਼ ਜਿਹੜਾ ਉਹ ਚੱਲ ਰਿਹਾ। ਤਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਅ, ਪ੍ਰਸ਼ਾਸਨ ਦੇ ਕਈ ਅਧਿਕਾਰੀਆਂ ਨੂੰ ਜਾਣੂ ਵੀ ਕਰਵਾਇਆ ਜਾ ਚੁੱਕਿਆ, ਪਰ ਹਾਲੇ ਤੱਕ ਇੱਥੇ ਕੋਈ ਵੀ ਜਿਹੜਾ ਮੁਲਾਜ਼ਮ ਹੈ ਉਹ ਨਹੀਂ ਪਹੁੰਚਿਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਨਾਲ ਲੱਗਦੇ ਪਿੰਡਾਂ ਨੂੰ ਅ, ਸਤਲੁਜ ਦੇ ਕਹਿਰ ਤੋਂ ਜਿਹੜਾ ਉਹ ਬਚਾਇਆ ਜਾ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।